ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਇੱਕ ਅੰਕੀ ਸੰਖਿਆਵਾਂ ਦਾ ਜੋੜ ਕਰਨਾ ਸਿੱਖਾਂਗੇ। ਇੱਕ ਅੰਕ ਤੋਂ ਬਣੀਆਂ ਦੋ ਸੰਖਿਆਵਾਂ ਲਵਾਂਗੇ ਤੇ ਫਿਰ ਉਹਨਾਂ ਦਾ ਅਸੀਂ ਜੋੜ ਕਰਾਂਗੇ। ਬੱਚਿਓ, ਜਿਹੜੀਆਂ ਸੰਖਿਆਵਾਂ ਇੱਕ ਅੰਕ ਤੋਂ ਬਣੀਆਂ ਹੁੰਦੀਆਂ, ਉਹਨਾਂ ਨੂੰ ਇੱਕ ਅੰਕੀ ਸੰਖਿਆਵਾਂ ਕਿਹਾ ਜਾਂਦਾ ਹੈ। ਸਾਹਮਣੇ 9 ਤੱਕ ਸੰਖਿਆਵਾਂ ਲਿਖੀਆਂ ਹੋਈਆਂ: 1, 2, 3, 4, 5, 6, 7, 8 ਤੇ 9। ਇਹ ਸਾਰੀਆਂ ਸੰਖਿਆਵਾਂ ਬੱਚਿਓ ਇੱਕ ਅੰਕੀ ਸੰਖਿਆਵਾਂ ਹਨ, ਕਿਉਂਕਿ ਇਹ ਇੱਕ ਅੰਕ ਤੋਂ ਬਣੀਆਂ ਹੋਈਆਂ ਹਨ। ਤੇ ਅੱਜ ਅਸੀਂ ਇਹਨਾਂ ਇੱਕ ਅੰਕੀ ਸੰਖਿਆਵਾਂ ਦਾ ਜੋੜ ਕਰਨਾ ਸਿੱਖਾਂਗੇ। ਆਓ ਹੁਣ ਅਸੀਂ 4 ਤੇ 3 ਦਾ ਜੋੜ ਕਰਨਾ ਸਿੱਖੀਏ। ਪਹਿਲਾਂ ਅਸੀਂ ਲਿਖ ਦਿੱਤਾ 4 ਤੇ ਹੁਣ ਅਸੀਂ ਇਸ ਦੇ ਸਾਹਮਣੇ 4 ਸੇਬ ਰੱਖ ਦਿਆਂਗੇ। 1, 2, 3, 4। ਸੰਖਿਆ 4 ਦੇ ਸਾਹਮਣੇ ਅਸੀਂ 4 ਸੇਬ ਰੱਖ ਦਿੱਤੇ। ਹੁਣ ਅਸੀਂ ਦੂਸਰੀ ਸੰਖਿਆ ਲੈ ਲਿੱਤੀ 3 ਤੇ ਸੰਖਿਆ 3 ਦੇ ਸਾਹਮਣੇ 3 ਸੇਬ ਰੱਖ ਦਿਆਂਗੇ। 1, 2, 3। ਇਸ ਤਰ੍ਹਾਂ ਬੱਚਿਓ ਅਸੀਂ ਸੰਖਿਆ 3 ਦੇ ਸਾਹਮਣੇ 3 ਸੇਬ ਰੱਖ ਦਿੱਤੇ। ਹੁਣ ਅਸੀਂ ਇਹਨਾਂ ਸਾਰੇ ਸੇਬਾਂ ਨੂੰ ਇਕੱਠੇ ਕਰ ਦਿਆਂਗੇ, ਮਤਲਬ ਇਹਨਾਂ ਦਾ ਜੋੜ ਕਰ ਦਿਆਂਗੇ ਤੇ ਦੇਖਾਂਗੇ ਜੋੜ ਕਰਕੇ, ਇਕੱਠੇ ਕਰਕੇ ਕਿੰਨੇ ਸੇਬ ਬਣ ਜਾਂਦੇ ਹਨ। ਆਓ ਹੁਣ ਅਸੀਂ ਇਹਨਾਂ ਸਾਰੇ ਸੇਬਾਂ ਨੂੰ ਇੱਕ ਇੱਕ ਕਰਕੇ ਗਿਣੀਏ। 1, 2, 3, 4, 5, 6, 7। ਹੁਣ ਸਾਡੇ ਕੋਲ 7 ਸੇਬ ਹੋ ਗਏ। ਮਤਲਬ ਜਦੋਂ ਅਸੀਂ 4 ਸੇਬਾਂ ਅਤੇ 3 ਸੇਬਾਂ ਨੂੰ ਇਕੱਠੇ ਕੀਤਾ ਤਾਂ ਸਾਡੇ ਕੋਲ 7 ਸੇਬ ਬਣ ਗਏ। ਇਸ ਲਈ ਸੰਖਿਆ 4 ਅਤੇ ਸੰਖਿਆ 3 ਦਾ ਜੋੜ 7 ਬਣ ਗਿਆ।